ਤੁਹਾਨੂੰ ਡੋਂਕੀ ਬਾਰੇ ਪਤਾ?
ਅਹ ਹਾਂਜੀ ਹਾਂਜੀ ਸਾਨੂੰ ਪਤਾ ਡੋਂਕੀ ਬਾਰੇ।
ਜੇ ਪਤਾ ਫਿਰ ਅੰਬ ਲੈਣ ਨੂੰ ਪੁੱਛਣਾ।
ਵਾਪਸ ਕਿਵੇਂ ਆਏ ਹੋ? ਸਾਨੂੰ ਪਤਾ ਲੱਗਾ ਕਿ ਤੁਹਾਨੂੰ ਜਹਾਜ਼ ਦੇ ਵਿੱਚ ਬਹਾ ਕੇ ਫਿਰ ਇੱਥੇ ਛੱਡ ਕੇ ਗਏ ਆ।
ਜੇ ਤੈਨੂੰ ਪਤਾ ਕਿ ਜਹਾਜ਼ ਤੇ ਛੱਡ ਕੇ ਗਏ ਆ, ਫਿਰ ਇਹ ਚ ਪੁੱਛਣ ਵਾਲੀ ਕਿਹੜੀ ਗੱਲ?
ਹਾਂ ਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਆਪਾਂ ਨੂੰ ਜਿਵੇਂ ਪਤਾ ਵਾ, ਅਮਰੀਕਾ ਤੋਂ ਡਿਪੋਰਟ ਹੋ ਕੇ ਜਿਹੜੇ ਮੁੰਡੇ ਨੌਜਵਾਨ ਆਏ ਆ, ਅੱਜ ਇੱਕ ਨੌਜਵਾਨ ਦੇ ਘਰੇ ਪਹੁੰਚੇ ਆਪਾਂ ਤੇ ਉਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ ਸਾਰੀ, ਪੁੱਛਦੇ ਹਾਂ ਕਿਵੇਂ ਗਏ ਤੇ ਕਿਵੇਂ ਆਏ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ ਜੀ।
ਤੁਸੀਂ ਮੇਰਾ ਘਰ ਕਿਵੇਂ ਪੁੱਛ ਕੇ ਆਏ ਜੇ?
ਅਹ ਮੈਂ ਜੀ ਲੋਕਾਂ ਨੂੰ ਅਹ ਤੁਹਾਡੇ ਬਾਰੇ ਪੁੱਛ ਕੇ ਫੇਰ ਆਇਆ।
ਫਿਰ ਜੋ ਤੁਸੀਂ ਪੁੱਛ ਕੇ ਆਏ ਹੋ ਉਹੀ ਮੇਰਾ ਨਾਮ ਆ।
ਅਹ, ਅਹ ਚਲੋ, ਅਹ ਤੁਸੀਂ ਇਹ ਦੱਸੋ ਵੀ ਤੁਸੀਂ ਇੱਥੋਂ ਜਦੋਂ ਅਮਰੀਕਾ ਗਏ ਹੋ, ਡੋਂਕੀ ਲਾ ਕੇ ਗਏ ਹੋ, ਕਿਵੇਂ ਗਏ ਸੀ?
ਤੁਹਾਨੂੰ ਡੋਂਕੀ ਬਾਰੇ ਪਤਾ?
ਅਹ ਹਾਂਜੀ ਹਾਂਜੀ ਸਾਨੂੰ ਪਤਾ ਡੋਂਕੀ ਬਾਰੇ।
ਜੇ ਪਤਾ ਫਿਰ ਅੰਬ ਲੈਣ ਨੂੰ ਪੁੱਛਣਾ।
ਅਹ ਮੈਨੂੰ ਪਤਾ ਲੱਗਾ ਕਿ ਤੁਸੀਂ ਉੱਥੇ ਕੱਚੇ ਸੀ, ਤੁਹਾਨੂੰ ਇਸ ਕਰਕੇ ਉੱਥੋਂ ਕੱਢ ਦਿੱਤਾ। ਤੁਹਾਡਾ ਇਸ ਬਾਰੇ ਕੀ ਕਹਿਣਾ?
ਤੈਨੂੰ ਪਤਾ ਕੱਚੇ ਸੀਗੇ?
ਹਾਂਜੀ ਹਾਂਜੀ ਸਾਨੂੰ ਪਤਾ, ਕਹਿ ਰਿਹਾ ਕਿ ਤੁਸੀਂ ਕੱਚੇ ਸੀ, ਤੁਹਾਨੂੰ ਤਾਂ ਕੱਢਿਆ।
ਮਾਮਾ ਜੀ ਨੂੰ ਪਤਾ ਤੇ ਫਿਰ ਪੁੱਛਦਾ ਅੰਬ ਲੈਣ ਨੂੰ ਆ।
ਇਹ ਤੇ ਉਹ ਚਲੋ, ਉਹ ਹੁਣ ਤੁਸੀਂ ਦੱਸੋ ਵੀ ਤੁਸੀਂ ਹੁਣ ਵਾਪਸ ਕਿਵੇਂ ਆਏ ਹੋ? ਸਾਨੂੰ ਪਤਾ ਲੱਗਾ ਕਿ ਤੁਹਾਨੂੰ ਜਹਾਜ਼ ਦੇ ਵਿੱਚ ਬਹਾ ਕੇ ਫਿਰ ਇੱਥੇ ਛੱਡ ਕੇ ਗਏ ਆ।
ਜੇ ਤੈਨੂੰ ਪਤਾ ਕਿ ਜਹਾਜ਼ ਤੇ ਛੱਡ ਕੇ ਗਏ ਆ, ਫਿਰ ਇਹ ਚ ਪੁੱਛਣ ਵਾਲੀ ਕਿਹੜੀ ਗੱਲ?
ਅਹ ਤੇ ਇੱਕ ਗੱਲ ਦੱਸੋ ਮੈਨੂੰ, ਤੁਸੀਂ ਬਾਹਰ ਕਮਾਈ ਕਰਨ ਗਏ, ਕੀ ਕਰਨ ਗਏ ਸੀ?
ਅਸੀਂ ਭੰਗੜਾ ਪਾਉਣ ਗਏ ਸੀ। ਲੋਕ ਇੱਥੇ ਕਰਨ ਕੀ ਕਰਨ ਜਾਂਦੇ ਹੁੰਦੇ ਆ?
ਨਹੀਂ, ਮੇਰਾ ਮਤਲਬ ਆ ਤੁਸੀਂ ਇੱਥੇ ਰਹਿ ਕੇ ਵੀ ਕਮਾਈ ਕਰ ਹੀ ਸਕਦੇ ਸੀਗੇ।
ਮੈਂ ਕਿਹੜਾ ਪੱਤਰਕਾਰ ਆ ਜਿਹੜੀ ਇੱਥੇ ਕਮਾਈ ਕਰ ਲੈਣੀ ਸੀ?
ਅਹ ਚਲੋ ਛੱਡੋ ਜੀ, ਉਹਦਾ ਇਹ ਦੱਸੋ ਵੀ ਹੁਣ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ?
ਪੱਤਰਕਾਰ, ਜੇ ਤੇਰੇ ਘਰ ਅੱਗ ਲੱਗੀ ਹੋਵੇ ਫਿਰ ਤੈਨੂੰ ਕਿਵੇਂ ਮਹਿਸੂਸ ਹੋਊਗਾ?
ਅਹ ਮੈਨੂੰ ਉਹ ਫਿਰ ਚੀਜ਼ ਚੰਗੀ ਲੱਗਣੀ, ਮੈਨੂੰ ਬਹੁਤ ਉਹ ਚੀਜ਼ ਮਾੜੀ ਲੱਗਣੀ ਹੈ, ਭੈੜੀ ਲੱਗਣੀ ਆ।
ਬਸ ਮੈਨੂੰ ਵੀ ਉਹੀ ਲੱਗਦਾ ਪਿਆ।
ਤੇ ਉਹ ਹੁਣ ਫਿਰ ਤੁਸੀਂ ਅੱਗੇ ਬਾਰੇ ਕੀ ਸੋਚਿਆ? ਹੁਣ ਤੁਸੀਂ ਅੱਗੇ ਕੀ ਕਰੋਗੇ, ਉਹਦੇ ਬਾਰੇ ਕੋਈ ਦੱਸੋਗੇ?
ਉਹ ਤੁਸੀਂ ਪੱਤਰਕਾਰ ਛੱਡੋਗੇ ਤੇ ਤਾਂ ਹੀ ਕੁਛ ਕਰਾਂਗੇ ਜੀ। ਬਾਹਰ ਤਾਂ ਲਾਈਨ ਖੜੀ ਲੱਗੀ ਆ।
ਕਿਹਦੀ ਲੈਣ ਲੱਗਿਆ ਜੀ?
ਪੱਤਰਕਾਰਾਂ ਦੀ, ਉਹ ਤਾਂ ਵਧਾਈ ਲੈਣ ਵਾਂਗੂ ਬਾਹਰ ਖੜੇ ਆ।
ਅਹ ਨਹੀਂ, ਮੇਰਾ ਮਤਲਬ ਆ।
ਉਹ ਪੱਤਰਕਾਰ ਸਾਹਿਬ, ਜਾ ਚੱਲ ਜਾ, ਮਿੰਤੀ ਹੋ ਮੇਰੀ, ਜਾ ਜਾ ਚੱਲ ਜਾ ਇੱਥੋਂ ਜਾ।
ਅਹ ਇਹ ਜੀ ਆਪਣੇ ਅਹ, ਘੁੱਦਾ ਜੀ ਜਿਹੜੇ ਬਾਹਰੋਂ ਆਏ ਸੀਗੇ, ਬਾਹਰੋਂ ਅਮਰੀਕਾ 'ਚ ਡਿਪੋਰਟ ਹੋ ਗਏ, ਤੇ ਤੁਸੀਂ ਉਹਨਾਂ ਦੇ ਸਵਾਲ ਜਵਾਬ ਸੁਣ ਹੀ ਲੈਣੇ ਆ। ਇਹ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਰਿਕਾਰਡਿੰਗ ਲਾ।
ਜਾਵਾਂ? ਇੱਕ ਮਿੰਟ ਸੇਵਾ ਜੀ।
ਚੱਲ ਆਓ, ਚੱਲਣ ਡਿਆ ਆਓ। ਤੂੰ ਕਿਤੇ ਭੰਗੜਾ ਪਾਉਣ ਗਏ, ਲੋਕ ਬਾਹਰ ਕੀ ਕਰਨ ਜਾਂਦੇ ਹੁੰਦੇ ਆ? ਅਹ, ਤੇ ਇੱਕ ਗੱਲ ਦੱਸੋ ਮੈਨੂੰ, ਤੁਸੀਂ ਬਾਹਰ ਕਮਾਈ ਕਰਨ ਗਏ, ਕੀ ਕਰਨ ਗਏ ਸੀ?
ਅਸੀਂ ਭੰਗੜਾ ਪਾਉਣ ਗਏ ਸੀ। ਲੋਕ ਇੱਥੇ ਕਰਨ ਕੀ ਕਰਨ ਜਾਂਦੇ ਹੁੰਦੇ ਆ?
ਪਹਿਲਾਂ ਵਾਲੀ ਸੇਵਾ ਕਿ ਨਹੀਂ?
ਇੱਕ ਮਿੰਟ, ਹਾਂ।
ਪਹਿਲਾਂ ਵਾਲੀ ਸੇਵਾ ਕਿ ਨਹੀਂ?
ਹੁਣ ਚੱਲਦਾ ਫਿਰ ਸੇਜ ਨਹੀਂ ਚੱਲਦਾ, ਨਹੀਂ ਹੋਣੀ ਫਿਰ।
ਨਹੀਂ ਚੱਲਦੀ ਪਈ ਉਦੋਂ।
ਹੁਣ ਚੱਲ ਰਹੀ ਇਹ।
ਹਾਂ, ਹੁਣ ਤੇ ਚੱਲਦੀ।
ਮੈਂ ਹੁਣ ਤੂੰ ਤੂੰ ਮੈਂ ਕਿਹੜਾ ਪੱਤਰਕਾਰ ਜਿਹੜੀ ਕਮਾਈ ਕਰ ਲੈਣੀ? ਨਹੀਂ, ਮੇਰਾ ਮਤਲਬ ਆ ਤੁਸੀਂ ਇੱਥੇ ਰਹਿ ਕੇ ਵੀ ਕਮਾਈ ਕਰ ਹੀ ਸਕਦੇ ਸੀਗੇ।
ਮੈਂ ਕਿਹੜਾ ਪੱਤਰਕਾਰ ਆ ਜਿਹੜੀ ਤੇ ਕਮਾਈ ਕਰ ਲੈਣੀ ਸੀ।